ਜੈ ਹੋ ਸਵਾਹਾ। ਓਮ ਐਂ ਹ੍ਰੀਂ ਕਲੀਂ ਚਾਮੁੰਡਾ ਵਿਚੇ ਸਵਾਹਾ। ਓਮ ਐਂ ਹ੍ਰੀਂ ਕਲੀਂ ਚਾਮੁੰਡਾ ਵਿਚੇ ਸਵਾਹਾ। ਓਮ ਐਂ ਹ੍ਰੀਂ ਕਲੀਂ ਓਮ ਐਂ ਹ੍ਰੀਂ ਕਲੀਂ ਚਾਮੁੰਡਾ ਵਿਚੇ ਸਵਾਹਾ। ਸਵਾਹਾ। ਓਮ ਐਂ ਹ੍ਰੀਂ ਕਲੀਂ ਚਾਮੁੰਡਾ ਵਿਚੇ ਸਵਾਹਾ। ਓਮ ਐਂ ਹ੍ਰੀਂ ਕਲੀਂ ਚਾਮੁੰਡਾ ਵਿਚੇ।
ਯਾਰ ਕੀ ਕਰਦਾ ਵਾ?
ਜਿੱਥੇ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਦਿਨ ਦੀ ਹੜਤਾਲ, ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਪੂਰੇ ਲੀਡਰਸ ਜਿਹੜੇ ਆ ਆਮ ਆਦਮੀ ਪਾਰਟੀ ਦੇ ਇੱਕ ਮੰਚ ਤੇ ਖੜੇ ਹੋ ਕੇ ਅਰਵਿੰਦ Kejriwal ਦੀ ਰਿਹਾਈ ਔਰ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਹੋਏ ਨੇ। ਉੱਥੇ ਹੀ ਅੱਜ ਬਟਾਲਾ ਵਿਖੇ ਇੱਕ ਹਵਨ ਯੱਗ ਕੀਤਾ ਜਾਂਦਾ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਔਰ ਉਹਨਾਂ ਦੇ ਜਿਹੜੇ ਨੇਤਾ ਨੇ ਇੱਥੇ ਮੌਜੂਦ ਨੇ। ਤੁਲੀ ਸਾਹਿਬ, ਅ- ਅੱਜ ਹਵਨ ਕੀਤਾ ਗਿਆ, ਕੀ ਇੱਕ ਮਨ ਦੇ ਵਿੱਚ ਇੱਛਾ ਰਹੀ?
ਬਸ ਸਾਡੀ ਇਹੋ ਇੱਛਾ, ਬਸ ਹੋਰ ਸਾਡੀ ਇੱਛਾ ਕੋਈ ਨਹੀਂ ਹੈਗੀ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ Kejriwal ਸਾਹਿਬ ਛੇਤੀ ਤੋਂ ਛੇਤੀ ਬਾਹਰ ਆਉਣ।
ਕਿਉਂਕਿ ਪਹਿਲੇ ਵੀ ਤੁਸੀਂ ਇਸੇ ਮੰਦਿਰ ਦੇ ਵਿੱਚ ਆਏ ਇੱਕ ਦਿਨ ਜਦੋਂ ਅ, ਕੂਚ ਕਰਨਾ ਸੀ, ਉਦਣ ਵੀ ਕੋਈ ਪ੍ਰਣ ਕੀਤਾ, ਅੱਜ ਵੀ ਕਿਵੇਂ ਦਾ ਇੱਕ ਪ੍ਰਣ ਹੈਗਾ?
ਹਾਂਜੀ, ਹਾਂਜੀ। ਬਸ ਮੇਰਾ ਪ੍ਰਣ ਉੱਦਾਂ ਹੀ ਆ ਕਿ ਮੈਂ ਉਨੀ ਦੇਰ ਤੱਕ ਨਾ ਸੈਂਡਲ, ਨਾ ਚੱਪਲ, ਨਾ ਜੂਤੇ ਪਾਊਂਗਾ ਜਿੰਨੀ ਤੱਕ ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ Kejriwal ਸਾਹਿਬ ਬਾਹਰ ਨਹੀਂ ਆਉਂਦੇ।
ਅੱਜ ਜੱਗ ਵੀ ਕੀਤਾ ਗਿਆ ਸਾਰੇ ਅ, ਆਪਣੇ ਵਲੰਟੀਅਰਸ ਜਾਂ ਸਾਥੀਆਂ ਦੇ ਨਾਲ।
ਬਿਲਕੁਲ, ਸਾਰੇ ਵਲੰਟੀਅਰ ਸਾਥੀ ਸਾਰੇ ਮੇਰੇ ਨਾਲ ਨੇ, ਇਹ ਮੇਰੇ ਨਾਲ ਆਏ ਸਾਰੇ ਤੇ ਆਪਣਾ ਸਦਾ ਹੀ ਮੇਰੇ ਨਾਲ ਰਹਿੰਦੇ ਨੇ।
ਬਿਲਕੁਲ, ਅ, ਹਾਲਾਤ ਕਿਵੇਂ ਦੇ ਦੇਖਦੇ ਹੋ? ਕਿਉਂਕਿ ਤੁਹਾਡੇ ਮੇਨ ਲੀਡਰਸ ਜਿਹੜੇ ਨੇ ਉਹ ਅੱਜ ਜੇਲ੍ਹ ਦੇ ਅੰਦਰ ਨੇ ਔਰ ਚਾਹੇ ਤੁਸੀਂ ਗ੍ਰਿਫਤਾਰੀ ਦੀ ਜਿਹੜੀ ਰਿਹਾਈ ਦੀ ਮੰਗ ਕਰਦੇ ਪਏ ਹੋ, ਚਾਹੇ ਅੱਜ ਭੁੱਖ ਹੜਤਾਲ ਵੀ ਕੀਤੀ ਜਾ ਰਹੀ ਹੈ, ਲੇਕਿਨ ਇਲੈਕਸ਼ਨ ਕੈਂਪੇਨ ਵੀ ਹੈ, ਕਿਵੇਂ ਦੇ ਹਾਲਾਤ ਨੇ?
ਜਿਹੜੇ ਆਮ ਆਦਮੀ ਪਾਰਟੀ ਦੇ ਹਾਲਾਤ ਬਹੁਤ ਵਧੀਆ ਨੇ। ਜੇ ਇਹਨਾਂ ਦੇ ਹਾਲਾਤ ਵਧੀਆ ਸੀ ਤੇ ਤਾਂ ਹੀ ਬੀਜੇਪੀ ਨੇ ਸਾਡੇ ਜਿਹੜੇ ਆਮ ਪਾਰਟੀ ਦੇ ਲੀਡਰ ਨੇ ਅੰਦਰ ਕੀਤੇ ਨੇ, ਤੇ ਹਮੇਸ਼ਾ ਹੀ ਜਿਹੜੀ ਜਿੱਤ ਆ ਉਹ ਸੱਚ ਦੀ ਹੋਈ ਆ।
ਤੁਸੀਂ ਕਹਿੰਦੇ ਕਿ ਇੱਕ ਬ੍ਰਾਂਡ ਬਣ ਚੁੱਕਾ, ਬ੍ਰਾਂਡ ਕਿਵੇਂ ਤੁਸੀਂ ਕਹਿੰਦੇ ਹੋ?
ਇਹ ਭਾਜੀ ਬ੍ਰਾਂਡ ਤੁਹਾਨੂੰ ਪਤਾ ਸਾਡੀ ਆਮ ਆਦਮੀ ਪਾਰਟੀ ਬ੍ਰਾਂਡ ਬਣ ਚੁੱਕਾ, ਜਿਸ ਤਰ੍ਹਾਂ ਐਮ ਡੀ ਐਚ ਮਸਾਲਾ, ਟਾਟਾ ਟੀ, ਇਹਨਾਂ ਦਾ ਵਰਗਾ ਕੋਈ ਬ੍ਰਾਂਡ ਨਹੀਂ ਹੈਗਾ। ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ ਦੁਕਾਨ 'ਤੇ, ਅਸੀਂ ਉਹ ਕਹਿੰਦੇ ਹਾਂ ਨਾ ਵੀ ਸਾਨੂੰ ਟਾਟਾ ਟੀ ਦਿਓ, ਐਮ ਡੀ ਐਚ ਦਾ ਮਸਾਲਾ ਦਿਓ। ਇਸ ਤਰ੍ਹਾਂ ਹੀ ਲੋਕ ਕਹਿੰਦੇ ਨੇ ਕਿ ਅਸੀਂ ਜਿਹੜੀ ਵੋਟ ਪਾਉਣੀ ਉਹ ਆਮ ਆਦਮੀ ਪਾਰਟੀ ਨੂੰ ਹੀ ਪਾਉਣੀ ਆ, ਅਰਵਿੰਦ Kejriwal ਸਾਹਿਬ ਨੂੰ ਹੀ ਵੋਟ ਪਾਉਣੀ ਆ।
ਪ੍ਰਭਾਵਿਤ ਨਹੀਂ ਹੋਏਗਾ ਇਲੈਕਸ਼ਨ ਕੈਂਪੇਨ ਜਦੋਂ ਅੰਦਰ ਆ ਤੇ ਅੱਜ ਰਿਹਾਈ ਦੀ ਵੀ ਮੰਗ ਕਰ ਰਹੇ ਹੋ ਤੁਸੀਂ?
ਹਰ ਇੱਕ ਵਿਅਕਤੀ ਉਹ Kejriwal ਸਾਹਿਬ ਹੈ ਤੇ ਉਹ Kejriwal ਸਾਹਿਬ ਦੀ ਸੋਚ ਨਾਲ ਜੁੜਿਆ ਹੈ, ਤੇ ਕੋਈ ਫਰਕ ਨਹੀਂ ਪੈਂਦਾ ਭਾਵੇਂ ਅੰਦਰ ਵੀ ਰਹਿਣਗੇ ਨਾ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ, ਸਾਡੀਆਂ ਲੋਕ ਸਭਾ ਦੀਆਂ ਜਿਹੜੀਆਂ ਤੇਰਾਂ ਜਿਹੜੀਆਂ ਨੇ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਪਾਰਟੀ ਨੂੰ ਆਉਣਗੀਆਂ।
ਬਿਲਕੁਲ। ਸੋਹਲ ਸਾਹਿਬ, ਕਿਵੇਂ ਦੇਖਦੇ ਅੱਜ ਤੁਸੀਂ ਇੱਥੇ ਮੰਦਿਰ ਦੇ ਵਿੱਚ ਸਾਰੇ ਇਕੱਤਰ ਹੋਏ ਆ?
ਅਹ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੀ ਮਨ ਦੇ ਬਲਬਲੇ ਦੁਨੀਆ ਤੱਕ ਪਹੁੰਚਾਉਣੇ ਨੇ।
ਉੱਥੇ ਮੈਂ ਧੰਨਵਾਦ ਕਰਦਾ ਤੁਲੀ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਆਸਥਾ ਸ਼ੁਰੂ ਤੋਂ ਹੀ ਭੋਲੇ ਸ਼ੰਕਰ ਤੇ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖੀ ਹੈ। ਉਹਨਾਂ ਨੇ ਪਹਿਲਾਂ ਵੀ ਇੱਕ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਸੱਚ ਜੋ ਉਸ ਨੂੰ ਦਬਾਇਆ ਜਾ ਰਿਹਾ, Kejriwal ਸਾਹਿਬ ਇੱਕ ਮਸੀਹਾ ਬਣ ਚੁੱਕੇ ਨੇ ਸੱਚ ਦੇ ਤੇ ਡਿਵੈਲਪਮੈਂਟ ਦੇ। ਪੋਲੀਟੀਕਲ ਪਾਰਟੀਆਂ ਜਿਹੜੀਆਂ ਦੂਸਰੀਆਂ, ਉਹਨਾਂ ਨੂੰ ਇਹ ਮਨਜ਼ੂਰ ਨਹੀਂ। ਇਹ ਸੱਚ ਨੂੰ ਤੇ ਡਿਵੈਲਪਮੈਂਟ ਨੂੰ ਦਬਾਉਣਾ ਚਾਹੁੰਦੇ ਨੇ। ਇਹ ਕਹਿ ਰਹੇ ਕਿ ਤੁਸੀਂ ਸਵਾਲ ਕੀਤਾ ਕਿ Kejriwal ਸਾਹਿਬ ਸੁਪਰੀਮੋ ਸਾਡੇ ਅੰਦਰ ਚਲ ਗਏ ਤੇ ਬਾਕੀ ਵਲੰਟੀਅਰ ਦਾ ਕਿਸ ਤਰ੍ਹਾਂ ਗਾ। ਇੱਕ Kejriwal ਸਾਹਿਬ ਅੰਦਰ ਗਏ, ਕਰੋੜਾਂ Kejriwal ਸਾਹਿਬ ਖੜੇ ਹੋ ਗਏ ਨੇ, ਉਹਨਾਂ ਦੀ ਸੋਚ ਤੇ ਖੜੇ ਹੋ ਗਏ ਨੇ। Kejriwal ਸਾਹਿਬ ਨੂੰ ਅੰਦਰ ਤੇ ਕਰ ਸਕਦੇ, ਪਰ ਉਹਨਾਂ ਦੀ ਸੋਚ ਨੂੰ ਅੰਦਰ ਤੇ ਨਹੀਂ ਆਪਾਂ ਕਰ ਸਕਦੇ। ਅੱਜ Kejriwal ਸਾਹਿਬ ਦਾ ਪਿਆਰ ਜਿਹੜਾ ਉਹਨਾਂ ਵਾਸਤੇ, ਜਿਹੜਾ ਵੀ ਜਿਸ ਧਰਮ 'ਚ ਆ, ਉਹ ਆਪਣੀ ਆਸਥਾ, ਜਿੱਦਾਂ ਤੁਲੀ ਸਾਹਿਬ ਨੇ ਅੱਜ ਹਵਨ ਜੱਗ ਕਰਾ ਕੇ ਉਹਨਾਂ ਦੀ ਤੰਦਰੁਸਤੀ ਤੇ ਉਹਨਾਂ ਦੀ ਜਿਹੜੀ ਬਾਹਰ ਆਉਣ ਦੀ ਜਿਹੜੀ ਅਰਦਾਸ ਬੇਨਤੀ ਕਾਮਨਾ ਕੀਤੀ ਹੈ, ਇਸੇ ਤਰ੍ਹਾਂ ਇਹਨਾਂ ਦੇ ਨਾਲ ਟੋਟਲ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਜਿਹੜੇ ਚਟਾਨ ਵਾਂਗੂ ਖੜੇ ਹੋਣ ਵਾਲੇ ਨੇ Kejriwal ਸਾਹਿਬ ਦੀ ਸੋਚ ਤੇ, ਇਹਨਾਂ ਦੇ ਨਾਲ ਨੇ। ਭੋਲੇ ਸ਼ੰਕਰ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਅੱਜ ਤੱਕ ਕੋਈ ਨਿਰਾਸ਼ ਨਹੀਂ ਗਿਆ। ਸਾਡੀ ਸੱਚੀ ਤੇ ਸੁੱਚੀ ਇਹੀ ਅਰਦਾਸ ਹੈ ਕਿ ਉਹਨਾਂ 'ਚ ਚਰਨਾਂ 'ਚ ਜਿਹੜੀ ਅਰਦਾਸ ਬੇਨਤੀ ਕੀਤੀ ਹੈ, Kejriwal ਸਾਹਿਬ ਜਲਦੀ ਤੋਂ ਜਲਦੀ ਬਾਹਰ ਆਉਣ ਅਤੇ ਆਪਣੀ ਜਿਹੜੀ ਟੀਮ ਨੂੰ ਹੋਰ ਪ੍ਰਭਾਵਸ਼ਾਲੀ ਕਰਕੇ ਤਗੜੇ ਹੋ ਕੇ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਸੀ ਐਮ ਸਾਹਿਬ ਨੇ ਸਾਡਾ ਦਿੱਤਾ, ਉਹ ਕਰਨ।
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ 'ਚ ਜਿਹੜਾ ਹਵਨ ਯੱਗ ਹੈ ਉਹ ਸ਼੍ਰੀ ਅਚਲੇਸ਼ਵਰ ਧਾਮ ਦੇ ਵਿੱਚ ਹੁੰਦਾ ਔਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਵਲੰਟੀਅਰਸ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਾਮਲ ਹੁੰਦੇ ਆ ਔਰ ਇੱਕੋ ਹੀ ਮੰਗ ਹੈ, ਜਿਵੇਂ ਭੁੱਖ ਹੜਤਾਲ ਕੀਤੀ ਗਈ ਹੈ ਮੁੱਖ ਮੰਤਰੀ ਵੱਲੋਂ ਜਾਂ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਨੇ, ਉਹ ਅੱਜ ਇੱਕ ਦਿਨ ਪੂਰਾ ਭੁੱਖ ਹੜਤਾਲ ਤੇ ਰਹਿਣਗੇ। ਉੱਥੇ ਹੀ ਇਹ ਵੀ ਇੱਕ ਉਹਦਾ ਹਿੱਸਾ ਹੈ ਕਿ ਉਹਦੇ ਰਿਹਾਈ ਦੀ ਮੰਗ ਨੂੰ ਲੈ ਕੇ ਹੀ ਹਵਨ ਯੱਗ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, JAGBANI ਟੀਵੀ ਲਈ ਗੁਰਦਾਸਪੁਰ।